ਅੱਜ ਸੇਠ ਕਸਤੂਰੀ ਲਾਲ ਜੀ, ਜੋ ਸਾਡੇ ਕਾਂਗਰਸ ਦੇ ਇੱਕ ਥੰਮ ਸੀ, ਕਈ ਵਾਰਾਂ ਥੰਮ ਹਿੱਲੇ ਪਰ ਸਰ ਕਸਤੂਰੀ ਲਾਲ ਹੋਣਾਂ ਦਾ ਥੰਮ ਕਦੀ ਨਹੀਂ ਹਿੱਲਿਆ। ਕਈ ਕਾਂਗਰਸ ਚ ਆਏ, ਕਾਂਗਰਸ ਚੋਂ ਚਲੇ ਗਏ, ਸੇਠ ਕਸਤੂਰੀ ਲਾਲ ਜਿੱਥੇ ਖੜੇ ਸੀ ਕਾਂਗਰਸ ਲਈ ਉੱਥੇ ਹੀ ਖੜੇ ਰਹੇ। ਚਾਹੇ ਧੁੱਪ ਆਈ ਕਾਂਗਰਸ ਲਈ ਜਾਂ ਛਾਂ ਆਈ, ਸੇਠ ਕਸਤੂਰੀ ਲਾਲ ਨੇ ਕਾਂਗਰਸ ਦਾ ਸਾਥ ਨਹੀਂ ਛੱਡਿਆ। ਜਿਹੜੇ ਕੋਈ ਲੀਡਰ ਛੱਡ ਕੇ ਗਏ, ਉਹਨਾਂ ਦਾ ਸਾਥ ਛੱਡ ਦਿੱਤਾ। ਤੇ ਇਹੋ ਜਿਹੇ ਲੀਡਰ ਦਾ ਇਹ, ਚਲੇ ਜਾਣਾ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਘਾਟਾ। ਔਰ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ ਅਮ, 'ਚ ਜਿੰਨਾ ਸੰਘਰਸ਼ ਕੀਤਾ, ਉਹ ਕਾਂਗਰਸ ਲਈ ਕੀਤਾ। ਲੋਕੀ ਆਪਣੇ ਪਰਿਵਾਰ ਲਈ ਕਰਦੇ ਨੇ, ਸੇਠ ਕਸਤੂਰੀ ਲਾਲ ਨੇ ਕਾਂਗਰਸ ਲਈ ਸੰਘਰਸ਼ ਕੀਤਾ। ਔਰ ਬਟਾਲੇ 'ਚ ਜੇ ਮੈਂ ਕਹਾਂ ਕਿ ਬਟਾਲੇ 'ਚ ਜੇ ਜਿੰਦ ਜਾਨ ਸੀ, ਉਹ ਸੇਠ ਕਸਤੂਰੀ ਲਾਲ ਕਾਂਗਰਸ ਦੀ ਸੀਗੀ। ਜੇ ਕਿਸੇ ਨੇ ਨਬਜ਼ ਤੇ ਹੱਥ ਰੱਖਣਾ ਤੇ ਸੇਠ ਕਸਤੂਰੀ ਲਾਲ ਦੇ ਨਬਜ਼ ਤੇ ਹੱਥ ਰੱਖ ਲਓ, ਤੁਹਾਨੂੰ ਪੂਰੀ ਦੀ ਪੂਰੀ ਕਾਂਗਰਸ ਦਾ ਪਤਾ ਚੱਲ ਜੂ। ਅੱਜ ਉਹਨਾਂ ਦਾ ਇੱਥੋਂ ਚਲੇ ਜਾਣਾ ਔਰ ਅਚਾਨਕ ਚਲੇ ਜਾਣਾ, ਉਹ ਇਹ ਬੜਾ ਪਾਰਟੀ ਲਈ, ਮੇਰੇ ਲਈ ਔਰ ਉੱਪਰਲੇ ਸਾਰੇ ਲੀਡਰਾਂ ਲਈ ਬਹੁਤ ਘਾਟਾ ਪਿਆ। ਔਰ ਅਸੀਂ ਸਾਰੇ ਹੀ ਉਹਨਾਂ ਦੇ ਇਸ ਦੁੱਖ ਦੀ ਘੜੀ 'ਚ ਇਕੱਠੇ ਹੋਏ ਤੇ ਪਰਿਵਾਰ ਨੂੰ, ਜਿਵੇਂ ਉਹਨਾਂ ਨੇ ਕੰਮ ਕੀਤਾ, ਇਵੇਂ ਪਰਿਵਾਰ ਤੇ ਕਾਂਗਰਸ ਕੰਮ ਕਰਦੀ ਰਹੇਗੀ ਔਰ ਸੇਠ ਕਸਤੂਰੀ ਲਾਲ ਦੇ ਜੋ ਸੁਪਨੇ ਸੀ, ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ।
ਬਿਲਕੁਲ, ਕਹਿਣਾ ਕੀ ਹੈ ਜੀ, ਕਹਿਣ ਨੂੰ ਦਿਲ ਭਰ ਰਿਹਾ ਵਾ। ਸੇਠ ਕਸਤੂਰੀ ਲਾਲ ਜੀ ਇਸ ਦੁਨੀਆ ਤੋਂ ਗਏ ਨੇ। ਉਹੋ ਜਿਹਾ ਇਨਸਾਨ ਕਦੇ ਕਦਾਈ ਪੈਦਾ ਹੁੰਦਾ, ਜਿਹਦੇ ਮਨ 'ਚ ਗਰੀਬਾਂ ਦਾ ਦੁੱਖ ਸੀ, ਇਨਸਾਨੀਅਤ ਸੀਗੀ ਤੇ ਹਰ ਧਰਮਾਂ ਦਾ ਸਾਂਝਾ ਸੀ, ਹਰ ਪਾਰਟੀ ਦਾ ਸਾਂਝਾ ਸੀ। ਇਨਸਾਨੀਅਤ ਉਹ 'ਚ ਕੁੱਟ-ਕੁੱਟ ਕੇ ਭਰੀ ਸੀ। ਪਰਮਾਤਮਾ ਈਸ਼ਵਰ ਉੱਤੇ ਕਿਰਪਾ ਕਰੇ, ਉਹਦੀ ਰੂਹ ਨੂੰ ਸ਼ਾਂਤੀ ਮਿਲੇ ਤੇ ਸਵਰਗਾਂ 'ਚ ਵਾਸਾ ਹੋਵੇ।
ਸੋ ਜਿੱਦਣ ਸੰਸਕਾਰ ਹੋਇਆ ਸੀਗਾ, ਉਸ ਦਿਨ ਵੀ ਲੋਕ ਹਰ ਇੱਕ ਅੱਖ ਜਿਹੜੀ ਨਮ ਸੀ ਤੇ ਅੱਜ ਵੀ ਕਿਤੇ ਨਾ ਕਿਤੇ ਹਜ਼ਾਰਾਂ ਲੋਕ ਇੱਥੇ ਪਹੁੰਚੇ ਨੇ।
ਬਿਲਕੁਲ ਬਿਲਕੁਲ ਸਹੀ ਹੈ।
ਬੜਾ ਵੱਡਾ ਘਾਟਾ ਪਿਆ ਕਾਂਗਰਸ ਪਾਰਟੀ ਨੂੰ।
ਬੜਾ ਬਹੁਤ ਵੱਡਾ ਘਾਟਾ ਪਿਆ ਕਾਂਗਰਸ ਪਾਰਟੀ ਦੇ ਵੱਖਰਾ, ਸ਼ਹਿਰ ਨੂੰ ਵੀ ਇੱਕ ਚੰਗਾ ਇਨਸਾਨ ਦੇ ਘਾਟਾ ਪਿਆ ਵਾ।